ਸਮਾਣਾ ਦੇ ਜ਼ੋਨ 1 ਦੇ ਜ਼ਿੰਮੇਵਾਰਾਂ ਅਤੇ ਸਮੂਹ ਸਾਧ ਸੰਗਤ ਦੇ ਵੱਲੋਂ ਪੈ ਰਹੀ ਇਸ ਅੱਤ ਦੀ ਗਰਮੀ ਨੂੰ ਵੇਖਦਿਆਂ ਹੋਇਆਂ ਬੇਜ਼ਬਾਨ ਪੰਛੀਆਂ ਦੇ ਲਈ 30 ਪਾਣੀ ਦੇ ਮਿੱਟੀ ਵਾਲੇ ਕਟੋਰੇ ਅਤੇ ਦਾਣਾ ਗਰੀਨ ਸਿਟੀ ਪਾਰਕ ਵਿਖੇ ਰਖਵਾ ਕੇ ਮਾਨਵਤਾ ਭਲਾਈ ਦਾ ਕਾਰਜ ਕੀਤਾ ਗਿਆ। ਇਸ ਮੌਕੇ ਤੇ ਜ਼ੋਨ 1 ਦੇ ਪ੍ਰੇਮੀ ਸਮਿਤੀ ਮੈਂਬਰ ਰਣਜੀਤ ਇੰਸਾ ਅਤੇ ਜੀਵਨ ਇੰਸਾ ਨੇ ਆਖਿਆ ਕਿ ਪਵਿੱਤਰ ਸਿੱਖਿਆ ਦੇ ਚੱਲਦਿਆਂ ਹੋਇਆਂ ਜ਼ੋਨ 1 ਦੀ ਸਮੂਹ ਸਾਧ ਸੰਗਤ ਦੇ ਵੱਲੋਂ ਗਰੀਨ ਸਿਟੀ ਦੇ ਪਾਰਕ ਦੇ ਵਿੱਚ ਬੇਜ਼ਬਾਨ ਪੰਛੀਆਂ ਦੇ ਲਈ ਇਹ ਉਪਰਾਲਾ ਕੀਤਾ ਗਿਆ, ਜਿਸ ਮੌਕੇ ਕਿ 30 ਪਾਣੀ ਦੇ ਮਿੱਟੀ ਵਾਲੇ ਕਟੋਰੇ ਰੱਖੇ ਗਏ ਨੇ। ਇਸ ਦੇ ਨਾਲ ਹੀ ਪੰਛੀਆਂ ਦੇ ਲਈ ਦਾਣਾ ਵੀ ਰਖਵਾਇਆ ਗਿਆ। ਉਹਨਾਂ ਆਖਿਆ ਕਿ ਹਰ ਸਾਲ ਹੀ ਸੰਗਤਾਂ ਦੇ ਵੱਲੋਂ ਇਸ ਗਰਮੀ ਨੂੰ ਵੇਖਦਿਆਂ ਹੋਇਆਂ ਪਾਣੀ ਦੇ ਕਟੋਰੇ ਅਤੇ ਦਾਣੇ ਰਖਵਾਏ ਜਾਂਦੇ ਨੇ ਅਤੇ ਉਹਨਾਂ ਆਖਿਆ ਕਿ ਇਹ ਸੇਵਾ ਦਾ ਕਾਰਜ ਕਰਕੇ ਉਹਨਾਂ ਨੂੰ ਜੋ ਖੁਸ਼ੀ ਹੁੰਦੀ ਹੈ, ਉਹ ਬੋਲ ਕੇ ਬਿਆਨ ਨਹੀਂ ਕਰ ਸਕਦੇ।
ਮਿੰਦਰ ਕੌਰ ਇੰਸਾ।
ਹਰਮਿੰਦਰ ਕੌਰ ਜੀ, ਅੱਜ ਜਿਹੜੇ ਇਸ ਕੋਰੇ ਰੱਖੇ ਸੀ ਜਾਨਵਰ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਅੱਜ ਸਮਾਣੇ ਦੀ ਜ਼ੋਨ ਨੰਬਰ 1 ਦੀ ਸਾਧ ਸੰਗਤ ਸੰਤ ਪੂਜਨੀਯ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਇੰਸਾ ਦੀ ਪ੍ਰੇਰਨਾ ਤੇ ਚਲਤੇ ਹੋਏ ਅੱਜ ਪੰਛੀਆਂ ਦੇ ਲਈ ਕਟੋਰੇ ਅਤੇ ਪਾਣੀ ਦਾ ਅਤੇ ਦਾਣੇ ਦਾ ਪ੍ਰਬੰਧ ਕਰ ਰਹੇ ਹੈ ਤੇ ਇਹ ਉਹਨਾਂ ਦੀ ਪ੍ਰੇਰਨਾ ਦੇ ਚਲਦੇ ਹੋਏ ਅਸੀਂ ਕਰ ਰਹੇ ਹਾਂ ਤੇ 30 ਅਸੀਂ ਆਹ ਕੋਰੇ ਰੱਖ ਰਹੇ ਹਾਂ ਪਾਣੀ ਦੇ ਲਈ ਅਤੇ ਦਾਣੇ ਦੇ ਲਈ। ਤੇ ਇਹਦੇ ਨਾਲ ਸਿਰਫ ਪੰਛੀਆਂ ਦੀ ਪਿਆਸ ਹੀ ਨਹੀਂ ਬੁਝੂਗੀ, ਸਾਡੇ ਦਿਲ ਦਿਮਾਗ ਅਤੇ ਵਿੱਚ ਸ਼ਾਂਤੀ ਆਵੇਗੀ ਅਤੇ ਸਾਡੇ ਘਰ ਪਰਿਵਾਰ 'ਚ ਖੁਸ਼ੀਆਂ ਆਉਣਗੀਆਂ। ਤੇ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਗਰਮੀਆਂ ਦੇ ਵਿੱਚ ਪੰਛੀਆਂ ਦੇ ਲਈ ਪਾਣੀ ਅਤੇ ਦਾਣੇ ਦਾ ਪ੍ਰਬੰਧ ਕਰਨਾ ਚਾਹੀਦਾ ਹੈ।
ਇਹਦੀ ਦੇਖ ਰੇਖ ਕੌਣ ਕਰੇਗਾ?
ਇਹਦੀ ਦੇਖ ਰੇਖ ਸਾਰੀ ਸਾਧ ਸੰਗਤ ਹੀ ਕਰੇਗੀ ਅਤੇ ਉਹਨਾਂ ਨੂੰ ਟਾਈਮ ਟੂ ਟਾਈਮ ਪਾਣੀ ਪਾਵਾਂਗੇ ਅਤੇ ਦਾਣਾ ਦਾ ਪ੍ਰਬੰਧ ਕਰਦੇ ਰਹਾਂਗੇ।
ਬਾਈ ਰਣਜੀਤ ਇੰਸਾ।
ਰਣਜੀਤ ਜੀ, ਅੱਜ ਜਾਨਵਰਾਂ ਵਾਸਤੇ, ਪੰਛੀਆਂ ਵਾਸਤੇ ਜਿਹੜੀ ਸੇਵਾ ਤੁਹਾਡੇ ਵੱਲੋਂ ਲਾਈ ਗਈ, ਕੀ ਕਹਿਣਾ ਚਾਹੁੰਦੇ ਹੋ?
ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਇਹ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਕੇਂਦਰ ਸਰਸਾ ਤੋਂ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਵੱਲੋਂ ਇਹ ਜਿਹੜੀ ਮੁਹਿੰਮ ਚਲਾਈ ਹੈ, ਇਹ ਪਸ਼ੂਆਂ ਦੀ, ਪੰਛੀਆਂ ਦੀ ਤੇ ਮਾਨਵਤਾ ਭਲਾਈ ਦੇ ਜਿੰਨੇ ਵੀ ਕਾਰਜ ਨੇ ਉਹਨਾਂ ਨੇ ਚਲਾਏ ਨੇ, ਉਹਨਾਂ ਦੇ ਅਸੀਂ ਦਿਸ਼ਾ ਨਿਰਦੇਸ਼ਾਂ ਤੇ ਚੱਲ ਰਹੇ ਹਾਂ ਜੀ। ਇਹ ਗਰਮੀ ਨੂੰ ਦੇਖਦੇ ਹੋਏ ਹੁਣ ਅਸੀਂ ਇੱਥੇ 30 ਆਪਣੇ ਪਿਆਲੇ ਨੇ ਜਿਹੜੇ ਇਹ ਜਾਨਵਰਾਂ ਦੇ ਪਾਣੀ, ਪੰਛੀਆਂ ਦੇ ਪਾਣੀ ਪੀਣ ਨੂੰ ਦੇ ਰਹੇ ਹਾਂ ਜੀ ਕਟੋਰੇ, ਤੇ ਉਹਨਾਂ ਦੀ ਮਤਲਬ ਜਿਹੜੀ ਪਿਆਸ ਹੈ ਉਹ ਬੁਝੇਗੀ ਤੇ ਉਹ ਅਸੀਸਾਂ ਦੇਣਗੇ ਸਭ ਨੂੰ। ਇਸ ਕਰਕੇ ਘਰ ਪਰਿਵਾਰ ਦੇ ਵਿੱਚ ਜਿਹੜਾ ਪਾਣੀ ਪਾਉਂਦਾ ਹੈ ਜਾਂ ਇਹ ਸੇਵਾ ਕਰਦਾ, ਉਹਨੂੰ ਖੁਸ਼ੀਆਂ ਮਿਲਦੀਆਂ ਨੇ ਜੀ। ਤਾਂ ਕਰਕੇ ਸਾਨੂੰ ਇਹ ਜਿਹੜੀ ਖੁਸ਼ੀ ਮਿਲਦੀ ਹੈ, ਇਹ ਸਾਰੇ ਕਾਰਜ ਅਸੀਂ ਤਾਂ ਹੀ ਕਰਦੇ ਹਾਂ ਜੀ ਤੇ ਪੂਜਨੀਕ ਗੁਰੂ ਦੇ ਹੁਕਮ ਦੇ ਹੀ ਚੱਲਦੇ ਹਾਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।